ਸਵਾਗਤ ਹੈ ਜੀ ਤੁਹਾਡਾ, ਮੈਂ ਹਾਂ ਹਰਸਿਮਰਨ, ਤੁਸੀਂ ਵੇਖ ਰਹੇ ਹੋ Meluhha Vibes. ਹੁਣ ਤੁਹਾਨੂੰ ਪਤਾ ਹੀ ਹੈ ਕਿ ਚੋਣਾਂ ਆ ਚੁੱਕੀਆਂ ਨੇ, ਦੋ ਹਜ਼ਾਰ ਸਤਾਈ ਦੇ ਵਿੱਚ ਪੰਜਾਬ ਦੇ ਵਿੱਚ ਵਿਧਾਨ ਸਭਾ ਚੋਣਾਂ ਹੋਣੀਆਂ ਨੇ ਤੇ ਜਦੋਂ ਚੋਣਾਂ ਹੁੰਦੀਆਂ ਨੇ ਉਦੋਂ ਸੁਭਾਵਿਕ ਜਿਹੀ ਗੱਲ ਹੈ ਲੀਡਰਾਂ ਦੀ ਅਦਲਾ ਬਦਲੀ ਹੁੰਦੀ ਹੈ। ਅੱਜ ਦੀ ਜਿਹੜੀ ਮੁੱਖ ਵੱਡੀ ਖਬਰ ਇਹੀ ਹੈ ਕਿ ਚਾਰ ਵੱਡੇ ਲੀਡਰ ਜਿਹੜੇ ਆ ਉਹ BJP ਦੇ ਵਿੱਚ ਸ਼ਾਮਲ ਹੋਏ ਆ। BJP ਨੇ malwa ਜ਼ੋਨ ਜਿਹੜਾ ਆ ਉਸ ਨੂੰ ਵੇਖਦੇ ਹੋਏ ਚਾਰ ਵੱਡੇ ਲੀਡਰਾਂ ਨੂੰ ਆਪਣੇ ਵਿੱਚ ਸ਼ਾਮਲ ਕੀਤਾ। ਇਹਨਾਂ ਚਾਰ ਵੱਡੇ ਲੀਡਰਾਂ ਦਾ ਨਾਮ ਹੈ ਜਗਮੀਤ ਬਰਾੜ, ਚਰਨਜੀਤ ਬਰਾੜ, ਓਅੰਕਾਰ ਬਰਾੜ ਤੇ ਜਗਮੀਤ ਬਰਾੜ ਦੇ ਭਰਾ ਰਿਪਜੀਤ ਬਰਾੜ। ਸੋ ਇਹ ਚਾਰ ਲੀਡਰ ਜਿਹੜੇ ਆ ਉਹ BJP ਦੇ ਵਿੱਚ ਸ਼ਾਮਲ ਹੋ ਚੁੱਕੇ ਨੇ। ਹੁਣ ਇਹ ਚਾਰ ਵੱਡੇ ਲੀਡਰ ਆਪਣੇ ਆਪ ਦੇ ਵਿੱਚ ਕੀ ਸਿਆਸੀ ਮਹਾਰਤ ਰੱਖਦੇ ਹਨ? ਸਭ ਤੋਂ ਪਹਿਲਾਂ ਆਪਾਂ ਓਅੰਕਾਰ ਸਿੰਘ ਬਰਾੜ ਉਹਨਾਂ ਦੀ ਗੱਲ ਕਰਦੇ ਹਾਂ। ਓਅੰਕਾਰ ਬਰਾੜ ਸਿਵਲ ਇੰਜੀਨੀਅਰਿੰਗ ਦੇ ਪ੍ਰੋਫੈਸਰ ਨੇ ਪੰਜਾਬੀ ਯੂਨੀਵਰਸਿਟੀ ਦੇ ਵਿੱਚ ਅਤੇ ਉਹ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਓ ਐਸ ਡੀ ਵੀ ਰਹੇ ਆ। ਸੋ ਮੰਨਿਆ ਇਹ ਜਾ ਰਿਹਾ ਹੈ ਕਿ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਦੇ ਵਿੱਚ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਧੂਰੀ ਤੋਂ ਚੋਣ ਲੜ ਸਕਦੇ ਨੇ ਅਤੇ ਜਿਹੜੇ ਓਅੰਕਾਰ ਬਰਾੜ ਸਾਹਿਬ ਨੇ ਇਹ ਵੀ ਕਿਹਾ ਜਾ ਰਿਹਾ ਹੈ ਕਿ BJP ਜੇਕਰ ਉਹਨਾਂ ਦਾ ਅਕਾਲੀ ਦਲ ਨਾਲ ਗਠਜੋੜ ਨਹੀਂ ਹੁੰਦਾ ਤਾਂ ਓਅੰਕਾਰ ਬਰਾੜ ਨੂੰ ਧੂਰੀ ਤੋਂ ਟਿਕਟ ਦੇ ਸਕਦੇ ਹਨ ਅਤੇ ਇਹ ਵੀ ਕਿਹਾ ਜਾ ਰਿਹਾ ਹੈ, ਸਿਆਸੀ ਮਾਹਰ ਮੰਨ ਰਹੇ ਨੇ ਕਿ ਉਹ ਭਗਵੰਤ ਮਾਨ ਲਈ ਮੁਸ਼ਕਲ ਪੈਦਾ ਕਰ ਸਕਦੇ ਨੇ, ਕਿਉਂਕਿ ਓਅੰਕਾਰ ਬਰਾੜ ਹੁਣ ਦੇ ਨਹੀਂ ਸਿਆਸਤ ਦੇ ਵਿੱਚ ਹੈਗੇ, ਉਹ ਕਾਫੀ ਲੰਬੇ ਸਮੇਂ ਤੋਂ ਸਿਆਸਤ 'ਚ ਨੇ। ਓਅੰਕਾਰ ਬਰਾੜ ਪ੍ਰਕਾਸ਼ ਸਿੰਘ ਬਾਦਲ ਦੇ ਭਤੀਜੇ ਮਨਪ੍ਰੀਤ ਬਾਦਲ, ਜਿਹੜੇ ਕਿ congress ਦੇ ਸਮੇਂ ਵੀ ਖਜ਼ਾਨਾ ਮੰਤਰੀ ਸੀ ਤੇ ਅਕਾਲੀ ਦਲ ਦੇ ਟਾਈਮ ਵੀ ਖਜ਼ਾਨਾ ਮੰਤਰੀ ਸੀ, ਉਹਨਾਂ ਨਾਲ ਉਹਨਾਂ ਦੀ ਕਾਫੀ ਨੇੜਤਾ ਰਹੀ ਹੈ ਅਤੇ ਮੰਨਿਆ ਜਾ ਰਿਹਾ ਹੈ ਕਿ ਲੋਕਾਂ ਦੇ ਵਿੱਚ ਵੀ ਉਹਨਾਂ ਦਾ ਕਾਫੀ ਉੱਠਣਾ ਬੈਠਣਾ ਹੈ। ਇਸ ਕਰਕੇ ਓਅੰਕਾਰ ਬਰਾੜ ਆਮ ਆਦਮੀ ਪਾਰਟੀ, ਅਕਾਲੀ ਦਲ ਇਹਨਾਂ ਸਾਰਿਆਂ ਦੇ ਲਈ ਖਤਰੇ ਦੀ ਘੰਟੀ ਬਣ ਸਕਦੇ ਨੇ। ਜਿੱਤਣ ਭਾਵੇਂ ਨਾ, ਪਰ ਵੋਟ ਜ਼ਰੂਰ ਕੱਟ ਸਕਦੇ ਨੇ ਉਹਨਾਂ ਦੀਆਂ। ਸੋ BJP ਉਹਨਾਂ ਨੂੰ ਆਪਣੀ ਪਾਰਟੀ ਦੇ ਵਿੱਚ ਲੈ ਕੇ ਆਈ ਹੈ। ਦੂਜੇ ਨੰਬਰ ਤੇ ਆ ਜਾਂਦੇ ਨੇ ਜਗਮੀਤ ਬਰਾੜ। ਜਗਮੀਤ ਬਰਾੜ ਜਿਹੜੇ ਕਿ ਕਾਫੀ ਸੀਨੀਅਰ ਲੀਡਰ ਨੇ, ਪਿੱਛੇ ਜਿਹੇ ਉਹ ਅਕਾਲੀ ਦਲ ਦੇ ਵਿੱਚ ਸ਼ਾਮਲ ਸਨ, ਦੋ ਹਜ਼ਾਰ ਉੱਨੀ ਦੇ ਵਿੱਚ ਉਹ ਅਕਾਲੀ ਦਲ ਦੇ ਵਿੱਚ ਸ਼ਾਮਲ ਹੋਏ ਸਨ, ਪਰ ਆਪਣੀ ਚੋਣ ਹਾਰ ਗਏ ਸਨ। ਉੱਨੀ ਸੌ ਨੜਿਨਵੇਂ ਦੇ ਵਿੱਚ ਜਗਮੀਤ ਬਰਾੜ ਜਦੋਂ ਸਿਆਸਤ ਦੇ ਵਿੱਚ ਸਨ ਤਾਂ ਉਹਨਾਂ ਨੇ ਉੱਨੀ ਸੌ ਨੜਿਨਵੇਂ ਦੇ ਐਮਪੀ ਚੋਣਾਂ ਦੇ ਵਿੱਚ ਸੁਖਬੀਰ ਸਿੰਘ ਬਾਦਲ ਨੂੰ ਹਰਾਇਆ ਸੀ। ਸੋ ਉਸ ਤੋਂ ਬਾਅਦ ਹੁਣ ਜਗਮੀਤ ਬਰਾੜ ਆਪਣੀ ਜਿਹੜੀ ਸਿਆਸੀ ਜ਼ਮੀਨ ਤਲਾਸ਼ ਰਹੇ ਸਨ ਅਤੇ ਆਖਰ ਦੇ ਵਿੱਚ ਉਹ ਹੁਣ BJP ਦੇ ਪਾਸੇ ਆ ਚੁੱਕੇ ਨੇ। ਉਸ ਤੋਂ ਬਾਅਦ ਗੱਲ ਕਰੀਏ ਰਿਪਜੀਤ ਬਰਾੜ, ਜਿਹੜੇ ਕਿ ਜਗਮੀਤ ਬਰਾੜ ਦੇ ਭਰਾ ਨੇ, ਦੋ ਹਜ਼ਾਰ ਸੱਤ ਦੇ ਵਿੱਚ congress ਵੱਲੋਂ ਉਹਨਾਂ ਨੇ ਕੋਟਕਪੂਰੇ ਤੋਂ ਐਮਐਲਏ ਬਣੇ ਸਨ ਅਤੇ ਉਸ ਤੋਂ ਬਾਅਦ ਦੋ ਹਜ਼ਾਰ ਬਾਰਾਂ ਤੱਕ ਐਮਐਲਏ ਰਹੇ। ਉਸ ਤੋਂ ਬਾਅਦ ਰਿਪਜੀਤ ਬਰਾੜ ਚਲੇ ਗਏ ਸੀ ਅਕਾਲੀ ਦਲ ਦੇ ਵਿੱਚ ਅਤੇ ਅਕਾਲੀ ਦਲ ਤੋਂ ਬਾਅਦ ਹੁਣ ਫਿਰ ਅਕਾਲੀ ਦਲ ਦੇ ਵਿੱਚ ਜਦੋਂ ਰਿਪਜੀਤ ਬਰਾੜ ਸਨ ਤਾਂ ਉਹ ਉਪ ਪ੍ਰਧਾਨ ਦੀ ਵੀ ਜਿਹੜੀ ਜ਼ਿੰਮੇਵਾਰੀ ਨਿਭਾ ਰਹੇ ਸਨ। ਹੁਣ ਜਿਹੜੇ ਰਿਪਜੀਤ ਬਰਾੜ ਨੇ, ਉਹ ਨਵੀਂ ਪਾਰਟੀ ਯਾਨੀ ਕਿ ਭਾਰਤੀ ਜਨਤਾ ਪਾਰਟੀ ਦੇ ਵਿੱਚ ਸ਼ਾਮਲ ਹੋ ਗਏ ਨੇ। ਤੇ ਹੁਣ ਗੱਲ ਕਰਦੇ ਹਾਂ ਚਰਨਜੀਤ ਬਰਾੜ ਦੀ। ਚਰਨਜੀਤ ਬਰਾੜ ਜਿਹੜੇ ਆ ਕਿ ਉਹ ਜਦੋਂ ਅਕਾਲੀ ਦਲ ਦੀ ਸਰਕਾਰ ਸੀ, ਉਹ ਪ੍ਰਕਾਸ਼ ਸਿੰਘ ਬਾਦਲ ਦੇ ਓਐਸਡੀ ਵੀ ਰਹੇ ਆ ਮੁੱਖ ਮੰਤਰੀ ਸਾਹਿਬ ਦੇ, ਤੇ ਉਸ ਤੋਂ ਬਾਅਦ ਉਹ ਮੁੱਖ ਸਲਾਹਕਾਰ ਰਹੇ ਆ ਸੁਖਬੀਰ ਸਿੰਘ ਬਾਦਲ ਦੇ। ਮੰਨਿਆ ਜਾ ਰਿਹਾ ਕਿ ਦੋ ਹਜ਼ਾਰ ਬਾਈ ਦੇ ਵਿੱਚ ਜਦੋਂ ਅਕਾਲੀ ਦਲ ਚੋਣਾਂ ਲੜ ਰਹੀ ਸੀ ਤਾਂ ਜਿਹੜੀ ਮੁੱਖ ਚੋਣ ਰਣਨੀਤੀ ਬਣਾ ਰਹੇ ਸੀ ਉਹ ਚਰਨਜੀਤ ਬਰਾੜ ਸੀ, ਅਤੇ ਚਰਨਜੀਤ ਬਰਾੜ ਨੇ ਉਸ ਸਮੇਂ ਰਾਜਪੁਰੇ ਹਲਕੇ ਤੋਂ ਆਪਣੀ ਚੋਣ ਵੀ ਲੜੀ ਸੀ, ਪਰ ਉੱਥੇ ਉਹ ਬੁਰੀ ਤਰ੍ਹਾਂ ਹਾਰ ਚੁੱਕੇ ਸਨ। ਅਸੀਂ ਇੱਕ ਇੰਟਰਵਿਊ ਕੀਤੀ ਸੀ ਸੁਰਜੀਤ ਸਿੰਘ ਗੜੀ ਦੀ, ਜਿਨ੍ਹਾਂ ਵਿੱਚ ਉਹਨਾਂ ਨੇ ਚਰਨਜੀਤ ਬਰਾੜ ਤੇ ਇਲਜ਼ਾਮ ਵੀ ਲਾਏ ਸਨ ਕਿ ਜਦੋਂ ਚਰਨਜੀਤ ਬਰਾੜ ਰਾਜਪੁਰੇ ਤੋਂ ਚੋਣ ਲੜਨ ਦੇ ਲਈ ਆਏ ਤਾਂ ਇੱਕ ਤਾਂ ਉਹ ਬਾਹਰੀ ਸਨ, ਇਸ ਕਰਕੇ ਨਹੀਂ ਜਿੱਤ ਸਕੇ, ਤੇ ਇਸ ਤੋਂ ਇਲਾਵਾ ਜਿਹੜੇ ਲੋਕਲ ਵਰਕਰ ਸਨ shiromani akali dal ਦੇ, ਉਹਨਾਂ ਨੂੰ ਵੀ ਉਹਨਾਂ ਨੇ ਸਾਈਡਲਾਈਨ ਕਰਨ ਦੀ ਕੋਸ਼ਿਸ਼ ਕੀਤੀ ਸੀ। ਚਰਨਜੀਤ ਬਰਾੜ ਉਹ ਵਾਲੀ ਚੋਣ ਹਾਰ ਗਏ ਸਨ ਅਤੇ ਚਰਨਜੀਤ ਬਰਾੜ ਉਹਨਾਂ ਮੂਹਰਲੇ ਲੀਡਰਾਂ ਦੇ ਵਿੱਚ ਸ਼ਾਮਲ ਸਨ ਜਿਨ੍ਹਾਂ ਨੇ ਅਕਾਲ ਤਖਤ ਸਾਹਿਬ ਵਿਖੇ ਸੁਖਬੀਰ ਸਿੰਘ ਬਾਦਲ ਅਤੇ ਉਸ ਸਮੇਂ ਸਮੁੱਚੇ ਅਕਾਲੀ ਦਲ ਦੀ ਬੇਅਦਬੀ ਦੇ ਦੋਸ਼ੀਆਂ ਅਤੇ ਸੌਦਾ ਸਾਧ ਨੂੰ ਮਾਫ ਕਰਨ ਦੇ ਸਮੇਂ ਜਿਹੜੀ ਮਾਫੀ ਦਿੱਤੀ ਗਈ ਸੀ, ਉਹਦੀ ਸ਼ਿਕਾਇਤ ਚਰਨਜੀਤ ਬਰਾੜ ਸਭ ਤੋਂ ਮੂਹਰਲੇ ਲੀਡਰਾਂ ਦੇ ਵਿੱਚ ਸਨ। ਅਤੇ ਉਸ ਤੋਂ ਬਾਅਦ ਚਰਨਜੀਤ ਬਰਾੜ ਸ਼ਾਮਲ ਹੋ ਗਏ ਸਨ ਅਕਾਲੀ ਦਲ ਪੁਨਰ ਸੁਰਜੀਤ ਦੇ ਵਿੱਚ। ਪਰ ਹੁਣ ਚਰਨਜੀਤ ਬਰਾੜ ਨੇ ਪਹਿਲਾਂ ਸੁਖਬੀਰ ਸਿੰਘ ਬਾਦਲ ਵਾਲਾ ਅਕਾਲੀ ਦਲ ਛੱਡਿਆ, ਉਸ ਤੋਂ ਬਾਅਦ ਪੁਨਰ ਸੁਰਜੀਤ ਅਕਾਲੀ ਦਲ ਬਣਾਇਆ ਜਿਹਦੇ ਵਿੱਚ ਉਹ ਸੂਤਰਧਾਰ ਸਨ, ਉਹਨਾਂ ਨੇ ਉਹ ਵੀ ਅਕਾਲੀ ਦਲ ਛੱਡ ਦਿੱਤਾ। ਨਾ ਮੈਂ ਮਾਪਿਆਂ ਨੇ ਰੱਖੀ ਨਾ ਮੈਂ ਸਹੁਰਿਆਂ ਦੀ ਹੋਈ। ਸੋ ਚਰਨਜੀਤ ਬਰਾੜ ਹੁਣ BJP ਦੇ ਵਿੱਚ ਸ਼ਾਮਲ ਹੋ ਚੁੱਕੇ ਨੇ ਅਤੇ ਜਿਵੇਂ ਉਹ ਅਕਸਰ ਆਪਣੀ ਜਿਹੜੀ ਐਨਕ ਹੈ ਉਸ ਨੂੰ ਆਪਣੀ ਨੱਕ ਤੇ ਰੱਖ ਕੇ ਉਹ ਕੰਮ ਕਰਦੇ ਨੇ, ਅਤੇ ਉਸੇ ਤਰੀਕੇ ਨਾਲ ਉਹਨਾਂ ਨੇ BJP ਸ਼ਾਮਲ ਹੋਣ ਤੋਂ ਬਾਅਦ ਇਹ ਕਿਹਾ ਹੈ ਕਿ BJP ਵਰਗੀ ਤਾਂ ਪਾਰਟੀ ਹੀ ਨਹੀਂ ਹੈ ਅਤੇ shiromani akali dal ਅਤੇ ਬਾਕੀ ਪੰਜਾਬ ਦੇ ਜਿਹੜੇ ਲੀਡਰ ਹੈ ਉਹ BJP ਦੇ ਖਿਲਾਫ ਕੂੜ ਪ੍ਰਚਾਰ ਕਰ ਰਹੇ ਨੇ। BJP ਤੇ ਸਿੱਖਾਂ ਬਾਰੇ ਬਹੁਤ ਜ਼ਿਆਦਾ ਸੋਚਦੀ ਹੈ ਅਤੇ ਉਹਨਾਂ ਦੀ ਜ਼ਿੰਮੇਵਾਰੀ ਰਹੇਗੀ ਕਿ ਉਹ BJP ਦੀ ਜਿਹੜੀ ਸਰਕਾਰ ਹੈ ਦੋ ਹਜ਼ਾਰ ਸਤਾਈ ਦੇ ਵਿੱਚ, ਜਿਹੜਾ ਉਹਨਾਂ ਨੇ ਵਰਡ ਯੂਜ਼ ਕੀਤਾ ਕਿ ਡਬਲ ਇੰਜਨ ਦੀ ਸਰਕਾਰ, ਕਿਉਂਕਿ ਹਰਿਆਣੇ ਦੇ ਮੁੱਖ ਮੰਤਰੀ ਸ਼੍ਰੀ naib saini ਨੇ ਉਹਨਾਂ ਦੀ ਜੁਆਇਨਿੰਗ ਕਰਵਾਈ ਹੈ BJP ਦੇ ਵਿੱਚ। ਸੋ ਚਰਨਜੀਤ ਬਰਾੜ, ਜਗਮੀਤ ਬਰਾੜ, ਓਅੰਕਾਰ ਬਰਾੜ ਅਤੇ ਜਿਹੜੇ ਰਿਪਜੀਤ ਬਰਾੜ ਨੇ, ਉਹਨਾਂ ਦਾ ਕਹਿਣਾ ਹੈ ਕਿ ਉਹ ਪੰਜਾਬ ਦੇ ਵਿੱਚ ਵੀ ਡਬਲ ਇੰਜਨ ਦੀ ਸਰਕਾਰ ਜਿਹੜੀ ਆ ਉਹ ਦੋ ਹਜ਼ਾਰ ਸਤਾਈ ਦੇ ਵਿੱਚ ਲੈ ਕੇ ਆਉਣਗੇ। ਨਾਲ ਹੀ ਮੈਂ ਦੱਸ ਦੇਣਾ ਚਾਹੁੰਦਾ ਕਿ ਇੱਕ ਪਾਸੇ ਜਿੱਥੇ ਕੈਪਟਨ ਅਮਰਿੰਦਰ ਸਿੰਘ ਕਹਿੰਦੇ ਨੇ ਕਿ BJP ਜੇ ਚਾਹੁੰਦੀ ਹੈ ਪੰਜਾਬ ਦੇ ਵਿੱਚ ਸਰਕਾਰ ਬਣਾਉਣੀ, ਨਾਲ ਹੀ ਕਈ ਵਾਰੀ sunil jakhar ਦੇ ਵੀ ਇਹ ਬਿਆਨ ਆਏ ਨੇ ਕਿ BJP ਜੇ ਚਾਹੁੰਦੀ ਹੈ ਪੰਜਾਬ ਦੇ ਵਿੱਚ ਸਰਕਾਰ ਬਣਾਉਣਾ ਤਾਂ ਉਹਨਾਂ ਨੂੰ ਅਕਾਲੀ ਦਲ ਦੇ ਨਾਲ ਗੱਠਜੋੜ ਕਰਨਾ ਪਵੇਗਾ ਅਤੇ ਕੱਲ ਨੂੰ ਜੇ ਅਕਾਲੀ ਦਲ ਦੇ ਨਾਲ ਗੱਠਜੋੜ ਹੋ ਸਕਦਾ ਹੈ। ਕੁਝ ਅੰਦਰੂਨੀ ਖਬਰਾਂ ਇਹ ਵੀ ਨੇ ਕਿ ਤੇਰਾਂ ਅਪ੍ਰੈਲ ਵਿਸਾਖੀ ਵਾਲੇ ਦਿਨ ਸ਼ਾਇਦ ਅਕਾਲੀ ਦਲ ਅਤੇ BJP ਦਾ ਗੱਠਜੋੜ ਹੋ ਜਾਵੇਗਾ। ਸੋ ਉਦੋਂ ਵੇਖਣਾ ਹੋਵੇਗਾ ਕਿ ਜਿਹੜੇ ਅਕਾਲੀ ਦਲ ਦੇ ਵਿੱਚੋਂ BJP ਦੇ ਵਿੱਚ ਲੀਡਰ ਗਏ ਆ, ਉਹਨਾਂ ਦੇ ਕੀ ਵਿਊ ਪੁਆਇੰਟ ਹੁੰਦੇ ਨੇ, ਉਹ ਕੀ ਭਾਸ਼ਣ ਦਿੰਦੇ ਹਨ, ਕਿਉਂਕਿ ਫਿਲਹਾਲ ਦੀ ਘੜੀ ਤਾਂ ਜਿੰਨੇ ਵੀ ਅਕਾਲੀ ਦਲ ਦੇ ਵਿੱਚੋਂ BJP ਦੇ ਵਿੱਚ ਸ਼ਾਮਲ ਹੋਏ ਲੀਡਰ ਨੇ, ਉਹ ਇਹੀ ਕਹਿ ਰਹੇ ਨੇ ਕਿ ਜਿਹੜੀ ਅਕਾਲੀ ਦਲ ਆ ਉਹ ਪੰਜਾਬ ਬਾਰੇ ਨਹੀਂ ਸੋਚ ਰਹੀ, ਸਿਰਫ BJP ਹੀ ਪੰਜਾਬ ਬਾਰੇ ਸੋਚਦੀ ਹੈ। ਤੇ ਕੱਲ ਨੂੰ ਜਦੋਂ ਗੱਠਜੋੜ ਹੋ ਜਾਵੇਗਾ ਤਾਂ ਕਿੰਨੀਆਂ ਸੀਟਾਂ ਤੇ ਦੋਨਾਂ ਪਾਰਟੀਆਂ ਦਾ ਬਟਵਾਰਾ ਹੋਵੇਗਾ? ਫਿਲਹਾਲ ਦੀ ਘੜੀ ਤਾਂ ਦੋਨਾਂ ਪਾਰਟੀਆਂ ਦਾ ਇਹੀ ਮੰਨਣਾ ਹੈ ਕਿ ਅਸੀਂ ਗੱਠਜੋੜ ਨਹੀਂ ਕਰ ਰਹੇ। ਸੋ ਵੇਖਦੇ ਹਾਂ ਆਉਣ ਵਾਲੇ ਸਮੇਂ ਦੇ ਵਿੱਚ ਕਿਹੜਾ ਲੀਡਰ ਕਿੱਧਰ ਪੂਸੀ ਮਾਰ ਕੇ ਜਾਂਦਾ ਹੈ। ਇਹ ਸਾਰੀਆਂ ਖਬਰਾਂ ਉੱਪਰ ਸਾਡੀ ਯਾਨੀ ਕਿ Meluhha Vibes ਦੀ ਨਜ਼ਰ ਰਹੇਗੀ। ਤੁਸੀਂ ਸਾਡੇ ਨਾਲ ਜਰੂਰ ਜੁੜੇ ਰਹੋ, ਸਾਡੇ ਚੈਨਲ Meluhha Vibes ਨੂੰ ਸਬਸਕ੍ਰਾਈਬ ਕਰੋ ਅਤੇ ਸਾਨੂੰ ਜ਼ਰੂਰ ਯਾਰ ਸਲਾਹ ਦਿਓ। ਅਸੀਂ ਤੁਹਾਡੇ ਕਮੈਂਟ ਡਿਲੀਟ ਨਹੀਂ ਕਰਾਂਗੇ, ਕਮੈਂਟਾਂ ਦੇ ਵਿੱਚ ਸਾਨੂੰ ਜ਼ਰੂਰ ਸਲਾਹ ਦਿਓ ਤੇ ਸਾਨੂੰ ਹੋਰ ਸਾਡੇ ਚੈਨਲ ਨੂੰ, ਤੁਹਾਡੇ ਚੈਨਲ ਨੂੰ ਵਧੀਆ ਬਣਾਉਣ ਦੇ ਲਈ ਕੀ ਕੁਝ ਕਰਨਾ ਚਾਹੀਦਾ ਹੈ। ਧੰਨਵਾਦ।